ਹੋਰ ਠੀਕ ਠਾਕ ਹੋਵੋਗੇ? ਅਸੀਂ ਠੀਕ ਆ ਜੀ। ਜੀ ਸੰਗਰਾਂਦ ਦਾ ਦਿਹਾੜਾ, ਦੇਗ ਲੈ ਕੇ ਜਾਂਦੇ ਆ ਗੁਰਦੁਆਰੇ, ਬਣਾਈ ਜਾਂਦੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਸਭ ਦਾ ਮਹੀਨੇ ਸੰਗਰਾਂਦ ਦਾ ਦਿਹਾੜਾ ਖੁਸ਼ੀ ਖੁਸ਼ੀ ਲਿਆਈ ਸਭ ਤੇ। ਸੱਚੇ ਪਾਤਸ਼ਾਹ ਸਭ ਦੇ ਘਰੇ ਸੁੱਖ ਸ਼ਾਂਤੀ ਬਖਸ਼ੀ। ਵਾਹਿਗੁਰੂ।
ਲੇਟ ਹੀ ਹੋ ਗਈਆਂ ਤੁਸੀਂ।
ਹੋਰ ਲੇਟ ਹੋਣਾ।
ਆ ਗਈਆਂ ਭੈਣੋ ਗੁਰਦੁਆਰਿਓਂ?
ਹੋਰ।
ਵਾਹਵਾ ਟਾਈਮ ਲਾ ਲਿਆ।
ਹਾਂ, ਭੱਜ ਭੱਜ ਕੇ ਮਸਾਂ ਹੀ ਪਹੁੰਚੀਆਂ ਬਾਬੇ ਦੇ ਪਾਠ ਕਰਦੇ ਕਰਦੇ।
ਹੋਰ ਗਈਆਂ ਹੀ ਲੇਟ ਸੀ ਤੁਸੀਂ ਤਾਂ ਬਹੁਤ।
ਹੋਰ ਚੱਲ ਅਰਦਾਸ ਚ ਪਹੁੰਚ ਜਾਂਦੀ।
ਹੂੰ।
ਚੱਲ
ਚੱਲ ਬਹਿ ਜਾ। ਜਾਵਾਂ ਹੁਣ?
ਬਹਿ ਜਾ, ਜਾਂਦੀ ਰਹੇ।
ਲੰਗਰ ਵੀ ਬਣਿਆ ਸੀ?
ਹਾਂ।
ਹਾਂ, ਲੰਗਰ ਬਣਿਆ ਨਹੀਂ, ਉਹ ਤਾਂ ਅਰਦਾਸ ਤੋਂ ਪਹਿਲਾਂ ਹੀ ਜਾ ਵੜੀਆਂ। ਇਹ ਤਕਾਲ ਕਰਦੀ ਸੀ ਕਿ ਆਪਾਂ ਲੇਟ ਹੋ ਗਈਆਂ, ਤੇ ਮੈਂ ਕਿਹਾ
ਅੱਛਾ, ਹਾਂ, ਉਹ ਮੈਂ ਤਾਂ ਹੂੰ।
ਚੱਲ ਮੈਂ
ਨਹੀਂ, ਆਪਾਂ ਟਾਈਮ ਨਾਲ ਹੀ ਜਾ ਵੜੀਆਂ।
ਹੂੰ ਹੂੰ।
ਮੈਂ ਹੀ ਘਰੋਂ ਥੋੜਾ ਜਿਹਾ ਲੇਟ ਹੋ ਗਈ।
ਹੂੰ ਹੂੰ। ਹੋਰ ਦੂਜੀ ਭੈਣ ਕੀ ਕਰਦੀ ਸੀ?
ਹੋਰ ਸੁਣਾ।
ਉਹ ਤਾਂ ਆਈ ਨੀ।
ਉਹ ਘਰੇ ਹੀ ਕੰਮ ਕਰੀ ਜਾਂਦੀ ਸੀ, ਹਜੇ ਰੋਟੀ ਰਹਿੰਦੀ ਸੀ ਪਕਾਉਣ ਵਾਲੀ।
ਹੂੰ।
ਕੀ ਕਰਦੀ ਰਹੀ ਇੰਨਾ ਮੈਂ ਜਿਉਂ ਤੈਨੂੰ ਡੀਕਣ ਲੱਗੀ।
ਬਸ ਆਈ ਮੈਂ ਲੇਟ ਹੋ ਗਈ, ਤੂੰ ਮੈਨੂੰ ਪਹਿਲਾਂ ਨਹੀਂ ਨਾ ਦੱਸਿਆ।
ਤੇ 6 ਵਜੇ ਤਾਂ ਬਾਬੇ ਨੇ ਆਵਾਜ਼ ਦਿੱਤੀ ਤੇ ਉਦੋਂ ਹੀ ਮੈਨੂੰ ਪਤਾ ਲੱਗਾ ਵੀ ਅੱਜ ਸੰਗਰਾਂਦ ਆ।
ਹਾਂ, ਇੱਕ ਮੈਨੂੰ ਨਹੀਂ ਸੀ ਪਤਾ ਅੱਜ ਸੰਗਰਾਂਦ ਦਾ।
ਹੂੰ।
ਪਤਾ ਹੀ ਨਹੀਂ ਲੱਗਿਆ ਐਤਕੀ ਤਾਂ ਆਵਾਜ਼ ਹੀ ਨਹੀਂ ਦਿੱਤੀ, ਇੱਕ ਡੈਰੀ ਨਹੀਂ
ਐਤਕੀ ਪਤਾ ਨਹੀਂ ਲੱਗਿਆ,
ਆਵਾਜ਼ ਨਹੀਂ ਨਾ ਦਿੱਤੀ।
ਹੈਗੀ ਤਾਂ ਪਤਾ ਹੀ
ਹਾਂ,
ਸੁਬਾਹ ਹੀ ਪਤਾ ਲੱਗਿਆ।
ਨਹੀਂ ਲੱਗਿਆ ਮੈਨੂੰ ਤਾਂ ਆਪ।
ਫਿਰ ਮੈਂ ਆਖਿਆ ਚੱਲ ਅੱਜ ਤਾਂ ਵੀ ਦੇਗ ਲੈ ਜਾ, ਸਾਰੀ ਸੰਗਤ ਦੇ ਮੂੰਹ 'ਚ ਪੈ ਜੂਗੀ।
ਹਾਂ, ਆਉਣਾ ਨਹੀਂ ਸੀ, ਸਾਡੇ ਘਰੇ ਨਹੀਂ ਆਈ।
ਮੈਂ ਹੁਣ ਸੂਟ ਕੱਟ ਕੇ ਕੱਲ ਰੱਖਿਆ ਹੋਇਆ ਤੇ ਇੱਥੇ ਪਿੰਡ ਤੋਂ ਹੀ ਆਇਆ, ਤੇ ਮੈਂ ਆਖਿਆ ਦੂਜਾ ਅੱਜ ਲਾਉਣ ਉਹਨਾਂ ਨੇ ਫੜਾਤੀ, ਫਿਰ ਲਾਉਣ ਲਾ ਕੇ ਤੇ ਸਿਉਂ ਦੂੰਗੀ।
ਕਿਹਦਾ ਕਿਹਦਾ ਸੀ? ਅੱਛਾ, ਆਹ ਸੂਟ ਕਦੋਂ ਬਣਾਇਆ?
ਰਮਨ ਦੇ ਵਿਆਹ 'ਚ ਬਣਾਇਆ ਸੀ।
ਪਾਇਆ ਤਾਂ ਅੱਗੇ ਨਹੀਂ, ਬਹੁਤ ਘੱਟ ਪਾਇਆ ਹਨਾ।
ਕਿਤੇ ਕਿਤੇ ਪਾਉਣੇ ਨਹੀਂ।
ਹਮ।
ਮੈਂ ਕਿਹਾ ਚੱਲ ਗੁਰਦੁਆਰੇ ਮੱਥਾ ਟੇਕ ਆਈ ਆ ਮਹੀਨੇ ਪਿੱਛੇ ਤੈਨੂੰ।
ਮੇਰੇ ਤਾਂ ਕੱਪੜੇ ਧੋਣ ਵਾਲੇ ਪਏ ਸੀ, ਮੈਂ ਕਿਹਾ ਚੱਲ ਭੋਗ ਤੇ ਜਾਇਆ ਮੈਂ ਕਰਾ ਕੇ ਧੋਊਂਗੀ। ਕੰਮ ਬੜੇ ਪਏ ਹਜੇ, ਉਵੇਂ ਆ ਗਈ ਸੀ ਸਬਜ਼ੀ।
ਕੱਪੜੇ ਤਾਂ ਰੋਜ਼ ਦੇ ਹੀ ਆ, ਧੋਈ ਚੱਲੋ, ਕੰਮ ਨਹੀਂ ਸੂਟ ਆਉਂਦਾ।
ਹੋਰ
ਦਵਾਈ ਲੈਣ ਕਿੱਦਣ ਜਾਣਾ?
ਕਿੱਦੇ ਜਾਣਾ?
ਸਵੇਰੇ ਜਾਵਾਂਗੇ।
ਕੱਲ ਨੂੰ ਜਾਣਾ? ਚੱਲ ਵੇਖ ਲਾਂਗੇ।
ਹੋਰ ਦਵਾਈ ਤਾਂ ਮੁੱਕ ਗਈ ਮੇਰੀ।
ਹੋਰ ਕਿੰਨੇ ਦਿਨਾਂ ਦੀ ਸੀ? ਮਹੀਨੇ ਦੀ ਸੀ?
ਮਹੀਨੇ ਦੀ ਸੀ, ਜ਼ਿਆਦਾ ਹੋ ਗਿਆ ਮਹੀਨੇ ਤੋਂ।
ਮੁਕਤਸਰ ਵੀ ਜਾਣਾ ਸੀ, ਕਿੱਦੇ ਚੱਲੀਏ?
ਤੂੰ ਹੋ ਤਿਆਰ।
ਮਹੀਨਾ ਹੋ ਗਿਆ।
ਮੁਕਤਸਰ ਜਾ ਆਵਾਂਗੇ ਇੱਕ ਦਿਨ।
ਹਾਂ,
ਹੋਰ ਅੱਜ ਇੱਕ ਹੋ ਗਿਆ,
ਇਹ ਤਾਂ ਰੋਜ਼ ਆਂਦੀ ਹੈ ਚੱਲ ਗਏ ਚੱਲ ਗਏ ਮੁਕਤਸਰ।
ਜਾ ਵੜਾਂਗੇ।
ਇੱਕ ਫੱਗਣ।
ਹੋਰ
ਬਸ ਵਧੀਆ, ਜਿਹੜਾ ਟਾਈਮ ਲੰਘੀ ਜਾਂਦਾ।
ਚੱਲ ਗਈ।
ਅੱਜ ਤੇ ਸੂਟ ਸਿਉਣਾ।
ਵਿਖਾ ਕੇ ਕਿਹੜਾ ਸੂਟ ਹੈ?
ਉਹ ਤੇ ਪਿਆ ਸੋਹਣਾ ਸੂਟ ਤਾਂ।
ਹਜੇ ਰੰਗ ਅਜੇ ਵੀ ਗੂੜਾ ਹੈ।
ਨਹੀਂ, ਉਹ ਵਧੀਆ ਲੱਗਦੇ ਆ, ਫਿੱਕੇ ਫਿਰ ਪਾਉਂਦੀ ਨਹੀਂ ਨਾ।
ਇਹ ਤਾਂ ਆਪਣੇ ਸੂਟ ਨਾਲ ਦਾ ਹੀ ਆ ਕਲਰ।
ਹੂੰ।
ਇਹਨੂੰ ਰਮਨ ਦੇ ਸਹੁਰੇ ਨੇ ਦਿੱਤਾ ਇਹੋ ਜਿਹਾ ਕਲਰ।
ਨਹੀਂ, ਮੇਰਾ ਖੁਦ ਦਾ ਵੀ ਐਵੇਂ ਦਾ ਹੀ ਆ,
ਇਹ ਕਿੱਥੋਂ ਬਣਾਇਆ ਸੀ?
ਪਤਾ ਉਹ ਉਹਨਾਂ ਤੋਂ ਭਗਵਾਨ ਕਿਆ ਤੋਂ ਬਣਾਉਂਦੇ ਆ, ਜਿਹੜੇ ਉਹ ਕਾਕੂ ਸਾਹਮਣੇ ਨੀ
ਵਿਆਹ 'ਚ ਬਣਾਇਆ ਜਿਹੜਾ।
ਆਹੋ ਆਹੋ, ਦੀ ਦੁਕਾਨ ਵਾਲੇ।
ਉਹਨੂੰ।
ਇਹ ਤਾਂ ਸਸਤੇ ਹੀ ਦੇ ਦਿੰਦੇ ਆ ਮੰਡੀ ਦਾ।
ਹੂੰ, ਕਿੰਨੇ ਦਾ ਲਿਆ, ਦੱਸਿਆ ਨੀ?
ਮੈਂ ਪੁੱਛਿਆ ਹੀ ਨਹੀਂ ਉਹਨਾਂ ਨੂੰ। ਕੱਟ ਕੇ ਰੱਖਤਾ ਸੀ, ਮੈਂ ਕਿਹਾ ਚੱਲ ਲਾਉਣ ਹੋਣਗੇ ਤੇ।
ਓਹੋ, ਆ ਪਹੁੰਚਾ।
ਇਹ ਤਾਂ ਪਹੁੰਚਿਆ।
ਚਲ।
ਲੱਗ ਗਈ ਸੂਟ ਸਿਉਣ?
ਹੋਰ ਮੈਂ ਰੋਟੀ ਖਾ ਕੇ ਮੈਂ ਕਿਹਾ ਝਟਕ ਲੱਗ ਗਈ।
ਇਹ ਬਹੁਤ ਦਿਨਾਂ ਦਾ ਪਿਆ ਨਾ, ਮਸਾਂ ਹੀ ਵਾਰੀ ਆਈ।
ਹਾਂ, ਮੈਂ ਪਹੁੰਚੇ ਪਹੁੰਚੇ ਬਣਾ ਕੇ ਤੇ ਲੱਗੀ। ਆਈ ਆ ਟਾਈਮ ਲੱਗਦਾ ਤਾਂ ਉਦੋਂ ਹੀ ਲੱਗਦੀ ਆ। ਪਿੱਛੇ ਹੋਰ ਵੀ ਕੰਮ ਕਿੰਨੇ ਬਣ ਜਾਂਦੇ ਕੰਮ ਦੇ।
ਇਹ ਕਿੰਨਾ ਦੇ ਆ
ਗਰਮੀ ਵਾਲਾ ਕੱਪੜਾ ਵਧੀਆ ਹੁੰਦਾ ਨਾ, ਸਿਉਂਤੇ ਵੀ ਛੇਤੀ ਜਾਂਦੇ ਹੈ।
ਇਸ ਕਮੀਜ਼ ਪਿਆ ਹੋਣਾ ਨਾ ਸਲਵਾਰ ਨੂੰ।
ਇਹ ਕਿਹਦੇ ਸਿਉਂਤੇ ਆ?
ਸਲਵਾਰ ਨੂੰ ਲੱਗੀ ਪਹਿਲਾਂ।
ਚਾਚੀ ਦੇ ਸਲਵਾਰ ਨੂੰ ਲੱਗੀ ਆ, ਤਾਂ ਕਮੀਜ਼ ਕੱਟਣਾ ਜੀ। ਆ ਵੇਖੋ, ਘੁੱਗੀ ਆਲਣਾ ਪਾਈ ਬੈਠੀ ਆ, ਨਿੱਕਾ ਜਿਹਾ ਬੱਚਾ ਦਿੱਤਾ ਇਹਨੇ। ਪਹਿਲਾਂ ਸਾਡੇ ਉਧਰ ਕਮਰੇ 'ਚ ਸੀਗਾ ਤੇ ਉਧਰੋਂ ਮੈਂ ਆਲਣਾ ਲਾਤਾ, ਮੈਂ ਕਿਹਾ ਉਧਰੋਂ ਕਈ ਵਾਰ ਆਪਾਂ ਨੂੰ ਬਾਹਰ ਲਾਉਣਾ ਪੈਂਦਾ ਵੀ ਕਿਤੇ ਅੰਦਰ ਹੀ ਨਾ ਮਰ ਜਾਣ। ਹੁਣ ਇਹ ਇੱਥੇ ਬਰਾਂਡੇ 'ਚ ਆ ਗਈ ਲੈ ਕੇ, ਤੇ ਵੇਖੀ ਕਿਵੇਂ ਬੈਠੀ ਨਿੱਕਾ ਜਿਹਾ ਬੱਚਾ ਨੂੰ ਲੈ ਕੇ।
ਹੁਣ ਇਹਨਾਂ ਨੂੰ ਥਾਂ ਨਹੀਂ ਨਾ ਲੱਭਦਾ ਆਲਣੇ ਪਾਉਣ ਨੂੰ, ਤੇ ਪਰਦਿਆਂ ਤੇ ਹੀ ਪਾਈ ਬੈਠਾ।
ਹਾਂ, ਕਿੰਨਾ ਵਧੀਆ ਲੱਗਦਾ ਵੇ। ਅੱਗੇ ਪੁਰਾਣੇ ਰਿਵਾਜ 'ਚ ਇਹਨਾਂ ਨੇ ਆਲਣੇ ਪਾਉਣੇ, ਹੁਣ ਲੋਕਾਂ ਨੇ ਥਾਂ ਹੀ ਨਹੀਂ ਛੱਡਿਆ ਕੋਈ, ਕੱਚੇ ਕਮਰਿਆਂ 'ਚ ਆਲਣੇ ਪਾਉਂਦੇ ਸੀਗੇ।
ਹੂੰ।
ਹੁਣ ਥਾਂ ਨਹੀਂ ਲੱਭਦਾ ਇਹਨਾਂ ਨੂੰ ਕੋਈ ਵੀ ਕਿਤੇ।
ਆ ਵੇਖੋ, ਪੱਖੇ ਚੱਲਣ ਲੱਗ ਗਏ।
ਜੀ ਅੱਜ ਅਸੀਂ ਛੋਲਗਾ ਲਿਆ, ਮੈਂ ਆਖਣਾ ਛੋਲਗੇ ਸਬਜ਼ੀ ਬਣਾਈ ਆ। ਭਾਈ ਤਾਂ ਬਹੁਤ ਦਿਨਾਂ ਦੇ ਆਉਂਦੇ ਆ। 40 ਰੁਪਏ ਕਿਲੋ ਦਿੱਤਾ। ਦਾਣੇ ਤਾਂ ਵਧੀਆ ਹੋਏ, ਮੋਟੇ ਮੋਟੇ ਨਿਕਲੇ, ਵੇਖੀ ਕਿੱਡੇ ਸੋਹਣੇ।
ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਵੀ ਲੈਣਾ ਸੀਗਾ।
ਹਾਂ,
ਹੋਰ ਅਸੀਂ ਆਪ ਨਹੀਂ ਹਜੇ ਧਰਿਆ।
ਧੁੱਪ ਕੇ ਕਿੰਨੀ ਤੇਜ਼ ਹੈ ਹਨਾ। ਅੱਜ ਤਾਂ ਮੈਂ ਬਿਸਤਰੇ ਧੁੱਪੇ ਪਾ ਤੇ, ਮੈਂ ਕਹਿੰਦਾ ਹੁਣ ਪੇਟੀ 'ਚ ਸਾਂਭ ਦਈਏ, ਰਜਾਈਆਂ ਨਹੀਂ ਲਈਆਂ ਜਾਂਦੀਆਂ, ਗਰਮੀ ਬਹੁਤ ਹੋ ਗਈ।
ਹੋਰ ਹੁਣ ਤਾਂ ਹੋਰ ਹੁਣ ਤਾਂ ਗਰਮੀ ਆਉਂਦੀ, ਹੁਣ ਤਾਂ ਕੰਬਲ ਕੱਢਣ।
ਮੌਸਮ ਬਹੁਤ ਬਦਲ ਗਿਆ। ਸਵੇਰੇ ਤਾਂ ਮਹੀਨਾ ਚੜ ਜਾਣਾ ਫਿਰ।
ਹਜੇ ਸੂਟ ਵੀ ਪਿਆ ਹੋਣਾ ਸਿਉਣ ਵਾਲਾ।
ਸਿਉਣਾ ਪਿਆ। ਆ ਗਏ।
ਹੋਰ।
ਸਾਰਾ ਦਿਨ ਬਸ ਗੋਡੀਆਂ ਚੌਕੀਆਂ, ਕੰਮ ਹੀ ਆਹ ਤੇਰਾ ਤਾਂ।
ਉਹ ਗੁੱਟ ਤਾਂ ਗੋਰਾ ਜਿਹਾ
ਟਾਈਮ ਪਾਸ ਹੀ ਕਰਦਾ ਹੁਣ ਤਾਂ।
ਆਈ ਆ ਹੁਣ ਗਰਮੀ ਵਾਲੀ ਸਬਜ਼ੀ ਦਾ ਹੋ ਜਾਊਗਾ।
ਹੋਰ ਚਲੋ ਠੀਕ।
ਛੋਲੀਆ ਵਾਹਵਾ ਨਿਕਲੀ ਜਾਂਦਾ।
ਵਧੀਆ ਹੈ ਸਹੀ।
ਹਾਂ, ਛੋਲੀਆ ਤਾਂ ਵਧੀਆ ਨਿਕਲਦਾ।
ਮੈਨੂੰ ਪਤਾ ਹੀ ਨਹੀਂ ਲੱਗਿਆ ਅੱਜ।
ਹਾਂਜੀ, ਹੁਣ ਅਸੀਂ ਸਾਰਾ ਮਸਾਲਾ ਚੀਰ ਲਿਆ, ਲਸਣ, ਗੰਢਾ, ਧਨੀਆ ਲਿਆਂਦਾ ਤੋੜ ਕੇ, ਅਦਰਕ, ਟਮਾਟਰ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕਰਕੇ ਨਾ ਤੁਹਾਨੂੰ ਸਬਜ਼ੀ ਬਣਾਉਣੀ ਦੱਸਦੇ ਹਾਂ ਛੋਲੀਏ ਦੀ। ਛੋਲੀਏ ਦੀ ਸਬਜ਼ੀ ਬਣਾਉਣ ਲੱਗੇ ਹਾਂ। ਬਸ ਧਰਤਾ ਕੁੱਕਰ, ਕੁੱਕਰ 'ਚ ਬਣਾਉਣੀ, ਜਲਦੀ ਬਣ ਜਾਂਦੀ। ਦੋ ਵੀਸਲਾਂ ਲਾ ਕੇ ਗ੍ਰਾਈਂਡ ਕਰ ਲੈਣੀ। ਜੀਰਾ ਪਾ ਲਈਏ। ਗ੍ਰਾਈਂਡ ਕਰਕੇ ਪਾਇਆ ਮੈਂ ਤਾਂ। ਸਾਰ ਕੇ ਹੁਣ ਭੁੰਨ ਕੇ ਨਾ ਲੂਣ ਮਿਰਚ ਪਾ ਦਾਂਗੇ। ਦੇਖੋ, ਇੱਕ ਚਮਚਾ ਮਿਰਚ ਤੇ ਪਾ ਦੇਣਾ, ਲੂਣ ਪਾ ਦਿੰਦੇ 1.5 ਕੁ ਚਮਚਾ, ਹਲਦੀ ਪਾਤੀ 1.5 ਕੁ ਚਮਚਾ ਹਲਦੀ ਪਾਵਾਂਗੇ, ਮਸਾਲੇ ਦਾ ਇੱਕ ਚਮਚਾ ਪਾਤਾ। ਹੁਣ ਸਾਰ ਕੇ ਭੁੰਨ ਕੇ ਨਾ ਵਧੀਆ ਬਣ ਜਾਂਦੀ ਤਰੀ ਸੰਘਣੀ। ਗ੍ਰਾਈਂਡ ਕਰ ਲਈਏ ਨਾ। ਅੱਗੇ ਲੋਕ ਵੇਲਾ ਕੁੰਡਿਆਂ 'ਚ ਰਗੜਦੇ ਸੀ ਮਸਾਲਾ, ਹੁਣ ਮਿੰਟ ਲਾਉਂਦੀਆਂ ਗ੍ਰਾਈਂਡ 'ਚ। ਚਲੋ ਜੂਸਰਾਂ ਦੇ ਵਿੱਚ ਗ੍ਰਾਈਂਡ ਕਰੋ ਤੇ ਪਾਓ। ਕਿੰਨਾ ਸੌਖ ਹੋ ਗਿਆ ਲੋਕਾਂ ਨੂੰ, ਸਾਰੀ ਚੀਜ਼ ਹੀ ਵੇਲਾ ਮਸ਼ੀਨਾਂ ਦੇ ਰਾਹੀਂ ਹੋ ਗਈ, ਤਾਂਹੀਓ ਤਾਂ ਲੋਕਾਂ ਦਾ ਐ ਹੋਇਆ ਹਾਲ। ਦੋ ਤਿੰਨ ਆਲੂ ਪਾਵਾਂਗੇ ਵਿੱਚ।
ਬਾਹਲੇ ਨਹੀਂ ਪਾਉਂਦੇ। ਛੋਲੇ ਦਾ ਵਾਹਵਾ ਨਿਕਲਿਆ ਸੀ ਇੰਨਾ ਸਾਰਾ।
ਲੋੜ ਹੀ ਨਹੀਂ ਸੀ ਆਲੂਆਂ ਦੀ ਤਾਂ, ਇੰਨੇ ਹੀ ਵਾਧੂ ਹੋ ਜਾਂਦੇ ਸੀ।
ਚਲ ਫਿਰ ਮੈਂ
ਅਜੇ ਤੱਕ ਕਦੇ ਨਹੀਂ ਪਾਇਆ, ਇਕੱਲਾ ਛੋਲੇ ਬਣਾਉਣੀ ਹੁੰਦੀ ਮੈਂ ਤਾਂ।
ਹੁਣ ਤਾਂ ਵੈਸੇ ਨਾ ਹੀ ਪਾਉਂਦੀ ਚੰਗਾ ਸੀ, ਹਨਾ?
ਹੋਰ ਲੋੜ ਹੀ ਨਹੀਂ ਤੁਹਾਨੂੰ।
ਚਲ ਵੇਖੀ ਜਾਓ। ਹੁਣ ਧੋ ਲਈਏ, ਧੋ ਕੇ ਉਹ ਵੇਖੋ ਕਿਹੋ ਜਿਹੀ ਬਣਦੀ ਸਬਜ਼ੀ। ਅੱਜ ਹੀ ਲਿਆ ਸੀਗਾ ਛੋਲੀਆ। ਵੈਸੇ ਬਾਹਰ ਬਹੁਤ ਬਣਾਇਆ ਸੀ ਛੋਲੀਆ ਸੀ।
ਹੂੰ।
ਹੁਣ ਵੇਖੋ ਲਾਲ ਹੋ ਗਈ ਤਰੀ, ਵੇਖ
ਹੂੰ।
ਭੁੱਜ ਭੁੱਜ ਕੇ ਵਧੀਆ ਤੜਕਾ। ਜਦੋਂ ਲਾਲੀ ਜਿੱਤੇ ਆ ਜਾਂਦੀ ਨਾ, ਫਿਰ ਬੜਾ ਵਧੀਆ ਲੱਗਦੀ ਸਬਜ਼ੀ। ਪਾ ਦਿੰਦੇ ਆ। ਤੜਕਾ ਵਧੀਆ ਭੁੱਜ ਗਿਆ ਸੀ। ਜੇ ਆਪਾਂ ਕੱਚੇ ਜੇ ਤੜਕੇ ਦੇ ਵਿੱਚ ਪਾ ਦਈਏ ਨਾ, ਉਹ ਸਬਜ਼ੀ ਸਵਾਦ ਨਹੀਂ ਲੱਗਦੀ। ਵਧੀਆ ਭੁੰਨ ਭੁੰਨ ਕੇ ਲਾਲ ਕਰ ਲਈਏ ਨਾ ਤਰੀ ਨੂੰ। ਫਿਲਟਰ ਦੇ ਪਾਣੀ ਨਾਲ ਬਣਾਉਣੇ। ਪਹਿਲਾਂ ਅੱਗੇ ਲੋਕ ਟੂਟੀਆਂ ਦਾ ਪਾਣੀ ਵਰਤਦੇ ਸੀ, ਹੁਣ ਫਿਲਟਰਾਂ ਦਾ ਪਾਣੀ ਤੇ ਬਸ ਹੁਣ ਵਿੱਚ ਬਣੀ ਜਾਊਗੀ। ਹੁਣ ਆਪਾਂ ਢੱਕਣ ਲਾ ਦਿੰਦੇ ਹਾਂ, ਦੋ ਤਿੰਨ ਵਿਸਲਾਂ ਲਵਾ ਕੇ। ਚਲੋ।